ਲੋ ਜੀ, ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ।
ਮਾਸੜ ਸੌਖਾ?
ਔਖਾ ਹੈ।
ਹੈਂ?
ਹਾਂ।
ਟਰੈਕਟਰ ਪਰੇ?
ਟਰੈਕਟਰ ਪਰ ਪਹਿਲੀ ਵਾਰ ਲਿਆਂਦੇ ਆ।
ਹੈਂ? ਅੱਛਾ।
ਨਹੀਂ ਤਾਂ ਇੱਕ ਭਰੀ ਲਿਆਉਣੀ ਪੈਂਦੀ, ਮੋਟਰਸਾਈਕਲ ਲਿਆਈ ਦੀ ਹੈ।
ਅੱਛਾ।
ਦੋ ਡੇਢ ਤੋਂ ਡੰਗਰ ਹੈ, ਇੱਕ ਕੱਟੀ ਇੱਕ ਮੈਂਸ ਹੈ।
ਹੂੰ। ਹੂੰ।
ਵੀ ਹੁਣ ਜਿਹੜੇ ਤਿੰਨ ਚਾਰ ਦਿਨ ਬਾਹਰ ਲੰਘ ਜਾਣੇ ਆ, ਮਾਂ ਚੱਲ ਵੱਢ ਕੇ ਰੱਖ ਜਾਂਦੇ, ਫਿਰ ਡੈਡੀ ਨਾਲ ਦੇ ਵੱਢ ਨਹੀਂ ਹੋਣੇ।
ਅੱਛਾ। ਨਾ ਠੀਕ ਆ।
ਵੱਢੀਏ ਜਾਣੇ, ਉਹਨਾਂ ਨੇ ਹਟਣਾ ਨਹੀਂ ਰਹੇਗਾ।
ਹੂੰ ਹੂੰ।
ਹੁਣ ਜਾਂ ਪਏ ਰਹਿਣੇ ਆ ਕੋਲ, ਫੇਰ ਆਪੇ ਹਟ ਜਾਣਾ ਵੀ ਇਹਨਾਂ ਨੇ ਖਰਾਬ ਹੋ ਜਾਣਾ ਹੈਨਾ।
ਫਿਰ ਟਿਕ ਜਾਣਾ। ਹਾਂ।
ਹੁਣ ਛੇ ਸੱਤ ਭਰੀਆਂ ਵੱਢ ਲਿਆ ਆ, ਬਸ ਡੇਢ ਕੁ ਭਰੀ ਸਮਝ ਲੈ ਇਹਨੂੰ ਕਹੀ ਨਾ ਵੀ ਰੋਜ਼ ਪਾਈ ਜਾਓ, ਚਾਰ ਕੁ ਦਿਨ ਕੱਢ ਲਓ ਇਹਨਾਂ ਨੂੰ ਅਸੀਂ।
ਅੱਛਾ। ਹੂੰ, ਚਾਰ ਪੰਜ ਦਿਨ ਲੰਘ ਜਾਣੇ।
ਹਾਂ, ਇੰਨੇ ਨੂੰ ਅਸੀਂ ਆ ਜਾਣਾ ਫਿਰ।
ਤਿੰਨ ਕੱਲ੍ਹ ਨੂੰ ਜਾਣਾ, ਤਿੰਨ ਨੂੰ, ਚਾਰ, ਪੰਜ, ਛੇ ਨੂੰ ਤਾਂ ਅਸੀਂ।
ਹਾਂ, ਆ ਜਾਣਾ, ਤਿੰਨ ਕੁ ਦਿਨ ਹੀ ਕੱਢਣੇ ਆ।
ਹਾਂ, ਤਿੰਨ ਕੁ ਦਿਨ ਦਾ ਹੀ ਪ੍ਰੋਸੈਸ ਆ।
ਹਾਂ, ਬਾਕੀ ਦੇਖਦੇ ਜੇ ਆ ਮੀਂਹ ਦਾ ਚੱਕਰ ਜਾਂ ਕਈ ਵਾਰ ਹੁੰਦਾ, ਹੁਣ ਸੁੱਕ ਪਏ, ਮੈਂ ਤਾਂ ਹੀ ਵੱਢ ਕੇ ਲਿਆਇਆ।
ਅੱਛਾ।
ਜਿਹੜੇ ਸੁੱਕੇ ਹੁਣ ਵੱਢੇ ਵੀ ਹੁਣ ਇਹਨਾਂ ਨੇ ਚਾਰ ਦਿਨ ਪੰਜ ਦਿਨ ਕੱਢ ਦੇਣੇ ਆ।
ਹੂੰ।
ਜੇ ਉਸ ਵਿੱਚ ਵੱਢ ਲੈ ਫੇਰ ਇਹ ਖਰਾਬ ਕਰਦੇ ਆ।
ਹੂੰ। ਹਾਂ।
ਹੈਂ, ਜੇ ਹੁਣ ਮੀਂਹ ਸਵੇਰ ਟਾਈਮ ਤੱਕ ਨਾ ਪਿਆ, ਇੱਕ ਅੱਧੀ ਭਰੀ ਸਵੇਰੇ ਸਾਜਰੇ ਵੱਢ ਕੇ ਗੇਰ ਜਾਂਗੇ।
ਹੂੰ। ਅੱਠ ਵਜੇ ਤੁਰਨਾ।
ਮੈਂ ਕਹਿੰਦਾ ਮੈਂ ਚਾਰ ਵਜੇ ਉੱਠ ਖੜਦਾ।
ਹਾਂ।
ਹਾਂ, ਅੱਠ ਵਜੇ ਤੁਸੀਂ ਤੁਰਨਾ ਹੈ, ਮੈਂ ਤਿਆਰ ਹੋ ਕੇ ਤੁਹਾਨੂੰ ਹਾਕਾ ਮਾਰਨਾ ਵੀ ਆ ਜਾਓ ਆ ਜਾਓ, ਮੈਂ ਟਰਾਲੀ 'ਚ ਬੈਠਾ।
ਕੱਖੇ ਨਾ ਵੱਢੀ ਜਾਈ ਕਿਤੇ। ਅਹ ਮੈਂ ਕਿਹੜੇ ਪਾਸਪੋਰਟ ਚੱਕਣਾ?
ਐ ਤੁਸੀਂ ਤਾਂ ਉੱਠ ਜਾਣਾ, ਤੁਹਾਡੇ ਮੁੰਡੇ ਦੀ ਤਿਆਰੀ ਦਾ ਬੰਦੇ ਨੂੰ ਪਤਾ ਹੈਗਾ।
ਹੈਂ? ਨਾ ਮੈਂ ਪਾਸਪੋਰਟ ਚੱਕਣਾ, ਨਾ ਮੈਂ ਡਾਲਰ ਚੱਕਣੇ, ਮੈਂ ਤਾਂ ਵਿਹਲਾ।
ਓਹੋ, ਤਾਂ ਹੀ ਤਾਂ ਹੀ ਸਾਰਿਆਂ ਨਾਲੇ ਵੱਧ ਟਾਈਮ ਲਾਉਣਾ ਦੇਖ ਲਈ।
ਨਹੀਂ। ਹਾਂ।
ਹਾਂ ਵੀ ਵਧੀਆ, ਜਿੰਨਾ ਸਾਜਰੇ ਤੁਰੂਗੇ ਨਾ ਓਨਾ ਫਾਇਦਾ ਰਹੂਗਾ ਆਪਾਂ ਨੂੰ।
ਚਲੋ ਵਧੀਆ। ਮਾਸੜ ਬੱਦਲ ਹਨੇਰਾ ਹੀ ਹੋਊਗਾ ਤਾਂ।
ਬੱਦਲ ਯਾਰ ਰੋਕਿਆ ਵਾ ਤਾਂ ਮੈਂ ਪਹਿਲਾਂ ਸਵੇਰ ਦਾ, ਮਹਾਂ ਵੀ ਕੱਢ ਕੇ ਰੱਖ ਧੁੱਪ ਕੇ ਤਾਂ ਗੱਦੇ ਗੁੱਦੇ ਸੁੱਕਦੇ ਤੇ ਫਰਸ਼ ਟਰਾਲਾ ਵੀ ਸੁਕਾ ਤਾ, ਤਸੱਲੀ ਕਰਾਤੀ ਟਰਾਲੇ ਵਾਲੀ, ਸਮਝਿਆ ਵੀ ਹੁਣ ਤੇਰਾ ਰੱਬ ਭਲਾ ਕਰੇ, ਹੁਣ ਕੱਖ ਨੀ ਤੇ ਵੱਢਣੇ ਯਾਰ।
ਹੂੰ, ਹਾਂ, ਹੁਣ ਹਨੇਰਾ ਹੋ ਗਿਆ। ਹਾਂ। ਹਾਂ। ਹੂੰ।
ਤਾਂ ਕਿਹਾ ਤੇ ਵੀ ਹੁਣ ਮਾੜਾ ਜਿਹਾ ਕਰਦੇ ਛਾਵਾਂ ਜੀ, ਉਹਨਾਂ ਟਾਈਮ ਛਾਵਾਂ ਰਹੀ ਉੱਥੇ, ਹੁਣ ਫੇਰ ਧੁੱਪਾਂ ਨਿਕਲ ਆਈ।
ਆਹੋ। ਹਾਂ ਹਾਂ, ਹੁਣ ਦੇਖ ਲਾ। ਮੈਂ ਤਾਂ ਆਪ ਆਇਆ ਤਾਂ ਮੈਂ ਦੇਖਾਂ ਕਿਤੇ ਮੋਟਰ ਨਾ ਚੱਲਦੀ ਹੋਵੇ, ਬੱਦਲ ਆ ਗਿਆ।
ਨਹੀਂ, ਮੋਟਰ ਲਾਈਟ ਭੱਜ ਗਈ ਉਹਨੂੰ, ਕੱਦੀ ਕੁ ਭੱਜੀ ਹੈ ਕੋਈ ਸਾਰਾ ਇਹਦਾ
ਹਾਂ। ਖਾਸਾ ਟਾਈਮ ਹੋ ਗਿਆ ਜਿਹੜੇ ਹਿਸਾਬ ਨਾਲ ਨਾਲਾਂ ਸੁੱਕ ਗਈਆਂ।
ਨਾਲਾ ਸੁੱਕਿਆ ਨਾ, ਉਹ ਟਾਈਮ ਦੀ ਭੱਜੀ ਹੋਈ ਨਾ।
ਹਾਂ।
ਸਾਨੂੰ ਫਿਰ ਸਾਰੀ ਦਿਹਾੜੀ ਕੋ ਪਹਿਲਾਂ ਸਵੇਰੇ ਉੱਥੇ ਬੈਠੇ ਤੇ ਜਾਂ ਗੱਦੇ ਗੁੱਦੇ ਗੁਰਦੁਆਰਾ ਸਾਹਿਬ ਤੇ ਲਿਆਂਦਾ ਸਾਰਾ ਹੀ ਸਮਾਨ ਚੱਕ ਕੇ।
ਹੂੰ। ਹੂੰ।
ਉਹਦੇ ਬਾਅਦ ਫਿਰ ਮਹਾ ਪਲੱਗ ਲਾ ਲਓ ਵਿੱਚ ਚਾਰਜਰ ਵਾਸਤੇ।
ਹੂੰ।
ਦੂਆ ਕਹਿੰਦਾ ਮੇਰੇ ਕੋਲ ਐਂਪ ਹੈਗਾ, ਉਹ ਤੂੰ ਫਲਾਣੇ ਮੈਨੂੰ ਐਂਪ ਦੇ ਦੀ, ਤੂੰ ਮੈਨੂੰ ਦੇ ਦੀ।
ਹੂੰ। ਹੂੰ। ਹੂੰ।
ਮਹਾਂ ਦੇਖ ਕਰੀ ਕੇ ਜਾਂਦੇ ਆ ਵੀ ਚਾਰਜਰ ਬਗੈਰ ਤਾਂ ਸਰਨਾ ਨਹੀਂ ਹੈਗਾ, ਮੋਬਾਈਲ ਪਲੱਗ ਬਗੈਰ।
ਹੂੰ। ਹੂੰ। ਹਾਂ।
ਬਿੰਦਰ ਨੂੰ ਮਹਾਂ ਚੱਲ ਚੱਲੀ ਰੋਪੜ ਨੂੰ।
ਹੂੰ।
ਕਹਿੰਦਾ ਕਿਆ ਕਰਨਾ? ਮੈਂ ਇੱਕ ਤਾਂ ਬੀ ਐਸ ਐਨ ਐਲ ਦੇ ਫੋਨ ਆਈ ਜਾਂਦੇ ਯਾਰ ਮੈਨੂੰ, ਕਹੀ ਜਾਂਦੇ ਤੁਹਾਡਾ ਨੰਬਰ।
ਉਹ ਸਾਰੇ ਨੂੰ ਆਉਣੇ ਯਾਰ।
ਕਹਿੰਦਾ ਨੰਬਰ ਉੱਥੇ ਬਾਈ ਜਾ ਕੇ ਪਤਾ ਲੱਗਦਾ।
ਹਾਂ।
ਮੈਂ ਬਾਹਰ ਬਾਈ ਕੋਲ ਬਾਹਰ ਪੁੱਛਿਆ, ਕਹਿੰਦਾ ਉਹ ਸਾਹਮਣੇ ਮੈਡਮ ਬੈਠੀ ਕਮਰੇ ਉਹਦੇ ਕੋਲ ਚਲੀ ਜਾਓ।
ਹੂੰ।
ਜਦ ਉੱਥੇ ਗਏ ਉੱਥੇ ਲਾਈਨ ਲੱਗੀ ਵੀ, ਆਧਾਰ ਕਾਰਡ ਦੇਣਾ ਉੱਪਰ ਆਪਣਾ ਸਾਈਨ ਕਰਕੇ ਨੰਬਰ ਲਿਖ ਕੇ, ਉਹ ਆਪਣਾ ਉਹਦੇ 'ਚ ਭਰਦੇ, ਆਪਣਾ ਸਿਮ ਲੈ ਲੈਣਾ ਉਹਨਾਂ ਨੇ, ਆਪਣਾ ਨਵਾਂ ਸਿਮ ਦਿੰਦੇ ਉਹ।
ਹਾਂ। ਬਸ। ਹਾਂ।
ਬਸ ਇੰਨਾ ਹੀ ਕੰਮ ਹੈ, ਕੰਮ ਇੰਨਾ ਹੀ ਜਾਣੀ ਲੱਗਣਾ ਲਾਈਨ 'ਚ ਪੈਂਦਾ।
ਅਪਡੇਟ ਕਰਦੇ ਆ। ਅੱਛਾ, ਆਧਾਰ ਕਾਰਡ ਉਹਦਾ ਹੀ ਚਾਹੀਦਾ ਵੀ ਜਿਹਦੇ ਨਾਂ ਪਰ ਸਿੰਮ ਆ।
ਹਾਂ, ਅੱਧਾ ਪੌਣਾ, ਹਾਂ ਜਿਹਦੇ ਨੌ ਪਰ ਸਿਮ ਹੈ, ਅੱਧਾ ਪੌਣਾ ਘੰਟਾ ਜਾਣੀ ਉੱਥੇ ਲੱਗ ਜਾਂਦਾ।
ਅੱਛਾ ਹੁਣ।
ਫਿਰ ਉਹ ਕੰਮ ਕਰਿਆ ਉੱਥੇ ਬਿੰਦਰ ਨੂੰ ਲੈ ਕੇ, ਫਿਰ ਇੱਕ ਚਾਦਰਾ ਲੱਤਾ, ਚਾਦਰਾ ਨਾ ਪਸੰਦ ਆਵੇ ਬਿੰਦਰ ਦੀ, ਤੈਨੂੰ ਨਿਗਾਹ ਹੋਰੇ ਖਰੀ ਜਾਵੇ, ਆਹਲੇ ਡੱਬੀਆਂ ਵਾਲਾ ਆਹਲੇ ਡੱਬੀਆਂ ਵਾਲਾ, ਹੁਣ ਪਤਾ ਨਹੀਂ ਲੱਗਣਾ ਪਤਾ ਨਹੀਂ ਹਜੇ ਨਹੀਂ।
ਹੂੰ। ਹਾਂ। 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 ਹਾਂ।
ਉਹ ਲਿਆਂਦਾ, ਫਿਰ ਚਾਦਰਾ ਲਿਆਂਦਾ।
ਹਾਂ।
ਫਿਰ ਬਿੰਦਰ ਨੂੰ ਕਹਿੰਦਾ ਹੁਣ ਕਿੱਥੋਂ ਚੱਲਿਆ?
ਅੱਛਾ।
ਮੈਂ ਹੁਣ ਆ ਜਾ ਤੈਨੂੰ। ਫਿਰ ਸੈਣੀ ਦੁਕਾਨ 'ਚ ਲੈ ਗਿਆ ਉਹਨੂੰ, ਮੈਂ ਕਿਹਾ ਸਾਨੂੰ ਪਲੱਗ ਦੇ ਜਿਹੜਾ ਏ ਟੀ ਏ ਸੀ ਡੀ ਸੀ 'ਚ ਹੁੰਦਾ ਕਹਿੰਦਾ।
ਅੱਛਾ। ਅੱਛਾ। ਹਾਂ।
ਉਹ ਲਿਆਇਆ ਹੋਰ ਇੱਕ ਉਹਦੇ 'ਚ ਉਹ ਫੜਦੀ ਹੈ ਰੀੜ ਜੀ ਉਹ।
ਅੱਛਾ।
ਮੈਂ ਇਹ ਨਹੀਂ ਚਾਹੀਦਾ ਜਿਹਦੇ 'ਚ ਪਲੱਗ ਲੱਗਣ।
ਹਾਂ
ਹੁਣ ਉਹ ਤੇ ਗਾਹਾਂ ਪਲੱਗ ਦੂਆ ਲਾ ਕੇ ਉਹਦੇ ਆਲੇ ਦੁਆਲੇ ਪਲੱਗ ਲਾ ਲੈ ਜੇ, ਇੱਕ ਹੋਰ ਪਲੱਗ ਲੱਗ ਜਾਂਦਾ ਵਿੱਚ।
ਹਾਂ ਹਾਂ ਹਾਂ।
ਕਹਿੰਦਾ ਉਹ ਵੀ ਮਿਲ ਜਾਣਾ। ਫਿਰ ਢਾਈ ਸੌ ਤੋਂ ਉਹਨਾਂ ਦੇ ਦਿੱਤਾ, ਦੋ ਪਲੱਗ ਲੱਗੇ ਉਹਨੂੰ, ਇੰਡੀਕੇਟਰ ਲੱਗਾ, ਸੁੱਚ ਲੱਗੀ ਵੀ ਆ, ਬਾਲ ਕੇ ਉਹਨੇ ਬੈਟਰੀ ਵੀ ਸਾਰੀ ਤਸੱਲੀ ਕਰਕੇ ਦੇ ਦਿੱਤਾ ਹੈ।
ਅੱਛਾ। ਮੈਂ ਕਹਿੰਦਾ ਬੈਟਰੀ ਰੱਖ ਲਈ ਇੱਕ ਵਿੱਚ, ਇੱਕ ਬੈਟਰੀ ਰੱਖ ਲਈਏ।
ਟਰੈਕਟਰ ਵਾਲੀ ਗੱਲ ਚੱਲੀ ਜਾਣਾ ਉਹਨੇ, ਚੱਲਦਾ ਹੀ ਜਾਣਾ ਟਰੈਕਟਰ ਨੇ, ਹੋ ਜਾਣਾ ਚਾਰ ਅਲਟਰਨੇਟਰ ਵਾਲੇ ਚਾਰ ਲਵਾ ਤੇ ਉਹਨੂੰ।
ਅੱਛਾ। ਆਹੋ।
ਹਾਂ, ਬੈਟਰੀ ਵਾਲਾ ਹੁਣ ਬੜਾ ਲੱਗ ਲਵਾ ਕੇ ਲਿਆਂਦਾ ਵੀ ਜਿਹੜਾ ਚਾਰਜ ਕਰੇ।
ਹਜੇ ਵੀ ਚਾਰਜ ਹੋ। ਅੱਛਾ। ਹੂੰ।
ਹੁਣ ਅੱਜ ਗਰੀਸ ਗਰੂਸ ਕਰਕੇ ਗਿਆ ਵਾ ਕੱਲ ਆ ਗਈ ਉਹ ਬਾਹ ਤੇਰੇ ਆਹਾ ਰੰਗ ਲਾ ਤੇ ਬਣਾ ਕੇ ਵਰਤਦੇ ਨੇ।
ਆ ਗਈ ਭਾਈ ਉਹ ਥੋੜੀ।
ਫੇਰ ਪੈਪ ਕਿਆ ਕਰੂੰਗੇ ਪਲਾਸਟਿਕ ਦੇ ਹੈ ਲੈ।
ਦੇਖ ਤਾਂ, ਉਹ ਦੇ ਉਹ ਦੇ, ਇਹ ਉਹ ਚਲੇਗਾ ਸਿਰੇ ਪਾਣੀ ਮਾਹੋਂ ਟਿਕ ਗਿਆ।
ਹੂੰ ਹਵਾ ਹਵਾ ਖਰਾਬ ਕਰਦੀ ਫਿਰ ਇਹ।
ਕਹਿੰਦੇ ਹਵਾ ਕੁਛ ਨਹੀਂ ਹੁੰਦੀ, ਹਵਾ ਕੁਛ ਨਹੀਂ ਹੁੰਦੀ, ਆ ਦੇਖ ਲੈ।
ਆ ਹਵਾ ਬਾਈ ਇਹ ਪਾੜ ਦਿੰਦੀ ਪਾਈਪਾਂ ਨੂੰ।
ਹਾਂ ਹਾਂ।
ਅਜੇ ਹਵਾ ਵਾਲੇ ਨਾ ਹੋਣ ਨਾ ਬਾ ਕਿੱਥੇ ਕਿਤੇ ਤੋਂ ਨਿਕਲਣੀ ਉਹਨੇ।
ਹਜੇ ਤੂੰ ਐਂ ਦੇਖ ਲੈ ਮਾਸੜਾ, ਇੱਥੇ ਹਵਾ ਨਿਕਲਦੀ ਆ, ਫਿਰ ਵੀ ਉਹਦਾ ਕਿਆ ਹਾਲ ਆ।
ਹਾਂ, ਉਹਦਾ ਜਿਹੜਾ ਕਿਆ ਹਾਲ ਹੈ, ਕਿੰਨਾ ਉਹਨੇ ਜ਼ੋਰ ਮਾਰਿਆ ਯਾਰ।
ਉਹ ਹਾਂ, ਸ਼ੁਰੂ ਜਾ ਨਾ।
ਫਿਰ ਪਲਾਸਟਿਕ ਕਹਿੰਦਾ ਪਾੜਨੀ ਹਵਾ ਨੇ
ਹੋਰ।
ਵੀ ਇੱਕਣਾ। ਫਿਰ ਉਹ ਭਾਈ ਲਿਆਂਦਾ, ਹੁਣ ਉਹਦੀ ਕਰਨੀ ਫਿਟਿੰਗ।
ਹਾਂ। ਹੂੰ।
ਹੁਣ ਸਾਰੀ ਫਿਟਿੰਗ ਫੁਟਿੰਗ ਕਰਕੇ ਫਿਰ ਦੇਖਦਾ ਟਾਈਮ ਜੇ ਬਚ ਗਿਆ।
ਨਾ ਹੁਣ ਵਿਹਲੇ ਕਾ ਕੰਡਾ ਕਰਕੇ ਹੁਣ ਉਹ ਲੱਗੀ ਉਹਦੇ ਨੇੜੇ।
ਹਾਂ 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 ਹੁਣ ਉੱਥੇ ਹੀ ਜਾਣਾ।
ਅੱਛਾ।
ਹੁਣ ਇੱਕ ਨੇ ਲਿਬੜ ਲੁਬੜ ਜੇ ਗਰਮੀ ਵਾਲੇ ਕੰਮ, ਗਰਮੀ ਉੱਥੇ ਵੀ ਆਉਣੀ ਮੈਂ ਬਹੁਤ ਕਰਕੇ ਨਾ ਕੰਮ ਜਾ ਦੇਖਣਾ ਮੈਂ, ਜੇ ਟਾਈਮ ਬਚ ਗਿਆ ਫਿਰ ਇੱਕ ਦੋ ਭਰੀਆਂ ਹੋਰ ਸ਼ਾਇਦ ਮੈਂ ਅੱਗੇ ਸ਼ਾਮ ਨੂੰ ਗੇਰ ਦੇਵਾਂ ਹੈ।
ਹਾਂ। ਹੂੰ। ਉਹ ਨਹੀਂ, ਬਸ ਬਥੇਰੇ ਆ।
ਉਹ ਨਹੀਂ ਪਿੱਛੇ ਫਿਰ ਘਾਟ ਨਾ ਪੈ ਜਾਵੇ, ਜੇ ਕਦੇ ਝੜੀ ਲੱਗ ਗਈ ਫਿਰ ਘਰ ਦੇ ਨੂੰ ਘਬਰਾਈ ਜਾਣਾ।
ਹਾਂ। ਅੱਛਾ।
ਹੁਣ ਸਾਡਾ ਇਹ ਵੀ ਨਹੀਂ ਪਤਾ ਵੀ ਛੇ ਨੂੰ ਮੁੜਨਾ ਕਿ ਦਸ ਨੂੰ ਮੁੜਨਾ
ਇਹਦਾ ਪਤਾ, ਇਹ ਤਾਂ ਇਹਦਾ ਪਤਾ ਨਹੀਂ ਭਾਈ, ਦੋ ਸੂਟ ਬੱਧਾ ਹੀ ਲੈ ਜਾਈਏ।
ਹੈ। ਉਹ ਕਹੀ ਜਾਂਦੇ ਉਧਰ ਮੀਂਹ ਜ਼ਿਆਦਾ ਫਲਾਣਾ ਹੋ ਗਿਆ, ਕਿਆ ਪਤਾ ਕਿੱਧਰ ਪਾੜ ਪੈ ਜਾਣੇ, ਫਿਰ ਸੜਕਾਂ ਬੰਦ ਹੋ ਗਈਆਂ, ਫਿਰ ਕਿਆ ਫਾਇਦਾ।
ਅ ਅ ਮਾਸੜ, ਜਿਹੜਾ ਮੇਰਾ ਰਿਜੈਕਟ ਹੋਇਆ ਉਹਦਾ ਕਾਰਨ ਤੁਹਾਨੂੰ ਮੈਂ ਉਦਣ ਵੀ ਦੱਸਤਾ ਤਾ।
ਹੂੰ ਹਾਂ
ਉਹਦਾ ਨੌ ਦਾ ਚੱਕਰ। ਅੱਜ ਮੈਂ ਗਿਆ ਤਾਂ ਸਾਲਾ ਰਫੜਾ ਹੀ ਬਹੁਤ ਆ ਯਾਰ।
ਹਾਂ
ਅੱਠਵੀਂ ਦਾ ਵੀ ਗਲਤ ਆ, ਦਸਵੀਂ ਦਾ ਵੀ ਗਲਤ ਆ, ਉਹਨਾਂ ਦੇ ਉੱਪਰ ਤੇ ਹੀ ਬਣਦਾ ਇਹ ਸਰਟੀਫਿਕੇਟ।
ਅੱਛਾ ਹਾਂ
ਪਾਸਪੋਰਟ ਵੀ ਵੀ ਉਹੀ ਆ, ਆਧਾਰ ਕਾਰਡ ਡਬਲ ਈ ਨਾਲ ਪਾਇਆ ਹੋਇਆ ਡੈਡੀ ਦਾ ਨਾਂ।
ਅੱਛਾ, ਆਧਾਰ ਕਾਰਡ ਪਰ ਇਕੱਲਾ ਹੀ ਆਧਾਰ ਕਾਰਡ ਤੇ ਤੁਸੀਂ ਸੋਧ ਹੋ ਜਾਣੀ ਤਾਂ ਕੋਈ ਬੜੀ ਗੱਲ ਨਹੀਂ, ਪਾਸਪੋਰਟ ਦੀ ਸੋਧ ਔਖੀ ਹੋਣੀ ਹੈ।
ਹਾਂ। ਜੇ ਮੈਂ ਆਧਾਰ ਕਾਰਡ ਦੀ ਜੇ ਮੈਂ ਆਧਾਰ ਕਾਰਡ ਦੀ ਇਕੱਲੇ ਦੀ ਸੋਧ ਕਰਾਉਣਾ, ਫਿਰ ਪਿੱਛੇ ਡੈਡੀ ਦੇ ਸਾਰੇ ਡਾਕੂਮੈਂਟ ਹਿਲਦੇ ਆ।
ਹਾਂ,
ਡੈਡੀ ਦੇ ਡਬਲ ਈ ਪੀ ਆ।
ਡਬਲ ਈ ਪੀ ਹੈ। ਹੁਣ ਆਧਾਰ ਕਾਰਡ ਪਰ ਲਿਖਿਆ ਤੇਰਾ, ਉਹਦੇ ਪਰ ਆਈ ਪੀ ਲਿਖਿਆ ਹੋਇਆ ਹੈ ਪਾਸਪੋਰਟ ਪਰ।
ਹਾਂ, ਡਬਲ ਈ ਪੀ। ਹਾਂ, ਆਈ ਪੀ ਆ। ਹਾਂ।
ਫਿਰ ਪਾਸਪੋਰਟ ਇਕੱਲਾ ਹੀ ਸੈੱਟ ਕਰਾਉਣਾ ਪੈਣਾ ਤੈਨੂੰ
ਪਾਸਪੋਰਟ ਤੇ ਸੈੱਟ ਤਾਂ ਹੋਊਗਾ, ਪਹਿਲਾਂ ਦਸਵੀਂ ਦਾ ਹੋਊਗਾ ਸੈੱਟ।
ਸਰਟੀਫਿਕੇਟ,
ਹਾਂ, ਦਸਵੀਂ ਦਾ, ਅੱਠਵੀਂ ਦਾ, ਦਸਵੀਂ ਔਰ ਬਾਰ੍ਹਵੀਂ ਦਾ, ਅੱਠਵੀਂ ਦਾ ਤਾਂ- ਹਾਂ, ਡੀ ਆਈ ਪੀ।
ਉਹਦੇ ਪਰ ਆਈ ਪੀ ਲਿਖੀ ਹੋਇਆ।
ਹਜੇ ਮੇਰਾ ਬਚਾਅ ਹੋ ਗਿਆ ਬਈ, ਅੱਠਵੀਂ ਵਾਲੇ ਪੇ ਪੰਜਾਬੀ ਚ ਲਿਖਿਆ ਹੋਇਆ।
ਅੱਛਾ
ਨਹੀਂ ਉਹਨਾਂ ਨੇ ਉੱਥੇ ਵੀ ਡੀ ਆਈ ਪੀ ਚੇਪਣਾ ਵਾ।
ਯਾਰ, ਨੌਵਾਂ ਦਾ ਬਹੁਤ ਚੱਕਰ ਹੈ, ਹੋ ਜੂਗੇ ਸੈੱਟ।
ਨੌਵਾਂ ਦਾ ਹੁਣ ਮੈਂ ਪੁੱਛ ਕੇ ਆਇਆ, ਹਰ ਸਾਲ ਪੰਜ ਸੌ ਰੁਪਇਆ ਲੇਟ ਫੀਸ। ਪੰਦਰਾਂ ਪੰਦਰਾਂ ਚ ਕਰੀ ਹੋਈ ਆ ਮੈਂ,
ਹੂੰ
ਉਹ ਪੰਤਾਲੀ ਸੌ ਰੁਪਏ ਤਾਂ ਲੇਟ ਫੀਸ ਦਾ ਹੀ ਹੋ ਗਿਆ ਹੈ।
ਅੱਛਾ
ਅੱਠ ਸੌ ਰੁਪਏ ਇੱਕ ਗਲਤੀ ਦਾ ਠੀਕ ਕਰਨੇ ਦਾ ਰੁਪਈਆ।
ਅੱਛਾ,
ਤੂੰ ਖੁੱਲ੍ਹਾ ਮੰਨ ਕੇ ਚੱਲ ਵੀ ਦਸ ਪੰਦਰਾਂ ਹਜ਼ਾਰ ਨੂੰ ਖੁ- ਖੁੱਲ ਗਿਆ ਕੰਮ।
ਖੁੱਲ ਗਿਆ ਹੈ।
ਹਾਂ, ਇੱਕ ਬਸ ਆਈ ਦੀ ਜਗ੍ਹਾ ਡਬਲ ਈ ਪਾਉਣੀ ਆ।
ਆਹੋ, ਮੈਨੂੰ ਬਾਈ ਦਾ ਜਲੰਧਰ ਦੇ ਫੋਨ ਆਇਆ ਤਾ, ਉਹ ਕਹਿੰਦਾ ਮੇਰੇ ਮੁੰਡੇ ਦਾ ਵੀ ਪ੍ਰਭਜੋਤ ਆ ਬੀ ਆਰ ਕੁਛ ਏ ਦਾ ਆਪਾਂ ਚੱਕਰ ਪੈ ਕਹਿੰਦਾ ਉੱਥੇ।
ਹਾਂ ਹੂੰ ਹਾਂ
ਕਹਿੰਦਾ ਹੁਣ ਚੰਡੀਗੜ੍ਹ ਹੋਇਆ ਦਿੱਲੀ ਨੂੰ ਭੇਜੇ ਵੇ ਕਹਿੰਦਾ ਕਾਗਜ਼ ਪਾਸਪੋਰਟ ਉਹ ਕਰਨ ਵਾਸਤੇ।
ਹੂੰ ਹੂੰ ਹਾਂ
ਕਹਿੰਦਾ ਤਾਂ ਬਹੁਤ ਚੱਕਰ ਹੈ ਵੀ ਆਧਾਰ ਕਾਰਡ ਦਾ ਪਾਸਪੋਰਟ ਚੱਕਰ।
ਚਲੇ ਜਿਕਣਾ ਤੁਸੀਂ ਕਹਿੰਦੇ ਮੈਂ ਚਲੇ ਮੈਂ ਜਾਣਾ ਤਾਂ ਜੇ ਮੈਂ ਕਿਤੇ ਆਧਾਰ ਕਾਰਡ ਪਰ ਡੀ ਆਈ ਪੀ ਕਰਾ ਲੈਂਦਾ, ਇੱਕਣਾ ਮਾੜੇ ਮੋਟੇ ਨੂੰ ਤਾਂ ਜਾ ਹੋਈ ਜਾਣਾ, ਜਾਂ ਕਿਤੇ ਕੋਈ ਤਕੜੀ ਕੰਮ ਕਰਨਾ ਫਿਰ ਜਿੱਥੇ ਉਹਨਾਂ ਨੇ ਡੈਡੀ ਦੇ ਪ੍ਰੂਫ ਮੰਗ ਲਏ ਉੱਥੇ ਕੰਮ ਅੜ ਜਾਣਾ।
ਹੂੰ ਹੂੰ ਜਾ ਹੋ ਜਾਣਾ। ਹਾਂ, ਉਹ ਤਾਂ ਬਾਈ ਮੰਗਣਾ ਹੀ ਹੈ, ਕੱਲਾ ਕੱਲਾ ਪ੍ਰੂਫ ਮੰਗਾਉਂਦੇ ਉਹ ਮੰਗਾਉਂਦੇ।
ਹੂੰ ਫਿਰ ਮੈਂ ਕਿਹਾ ਵੀ ਹੁਣ ਆਪਾਂ ਨੇ ਕੱਚਾ ਜਿਹਾ ਕੰਮ ਕਾਹਨੂੰ ਕਰਨਾ, ਜਿਹੜੀ ਆਪਣੀ ਉਹ ਗਲਤੀ ਹੈ ਮੇਨ ਉਹਨੂੰ ਸੁਧਾਰੋ।
ਸੁਧਾਰੋ ਹੁਣ ਵੀ ਦੇਖ ਕੇ ਸੁਧਾਰੇ ਵੀ ਕਿਹੜੀ ਸੁਧਾਰ ਕੇ ਲੋਟ ਆਉਂਦਾ ਕੰਮ ਜਿਹੜੀ।
ਹਾਂ, ਜੇ ਮੈਂ ਡੈਡੀ ਦਾ ਹਿਲਾਉਣਾ ਫਿਰ ਬਿੰਦਰ ਦਾ ਸਾਰਾ ਹਿਲਦਾ, ਠੀਕ ਹੈ ਨਾ, ਆਪਣਾ ਤਾਂ ਚੱਲੀ ਜਾਣਾ ਕੁਛ ਨਹੀਂ।
ਹਾਂ, ਆਹੋ ਆਹੋ, ਮੈਂ ਉਹੀ ਕਹਿੰਦਾ। ਹੂੰ, ਨਹੀਂ ਤੂੰ ਆਪਣਾ ਉਹਦੇ ਸੁਧਾਰ ਦਸਵੀਂ ਵਾਲਾ ਜਿਹੜਾ ਤੇਰਾ ਹਰ ਪਾਸਪੋਰਟ ਦਾ।
ਹਾਂ ਹੂੰ ਪਹਿਲਾਂ ਮੈਂ ਇੱਥੇ ਜਾ ਕੇ ਆਇਆ, ਇਹ ਦਊਂਗੇ ਮੈਨੂੰ ਮਾੜਾ ਮੋਟਾ ਵੀ ਕਿਆ ਕਿਆ ਲਿਖਿਆ ਉੱਥੇ, ਮਾੜਾ ਮੋਟਾ ਲਿਖ ਕੇ ਵੀ ਕਰੀ ਇਹਨੇ।
ਹੂੰ
ਫਿਰ ਇੱਥੇ ਜਾਊਂਗਾ, ਕਿਹੜਾ ਇੱਥੇ ਦਫ਼ਤਰ ਆ ਜਿਹੜਾ ਸਿੱਖਿਆ ਮਹੂਆ, ਇਹ ਭੇਜੂਗਾ ਮੋਹਾਲੀ ਨੂੰ।
ਅੱਛਾ।
ਫਿਰ ਉੱਥੇ ਸਾਰੀ ਫੀਸ ਪੱਟ ਭਰ ਕੇ ਇਹ ਹੈਗਾ ਇਹ ਡੇਢ ਕੁ ਮਹੀਨੇ ਦਾ ਪ੍ਰੋਸੈਸ, ਉਹ ਤੋਂ ਬਾਅਦ ਚੱਲੂਗਾ ਪਾ ਪਾਸਪੋਰਟ ਦਾ।
ਹੂੰ
ਹੁਣ ਤੂੰ ਮੈਨੂੰ ਦੱਸ ਯਾਰ, ਅਠਾਈ 'ਚ ਐਕਸਪਾਇਰ ਹੋ ਜਾਣਾ, ਐਕਸਪਾਇਰ ਹੋਏ ਤੋਂ ਬਾਅਦ ਬਣ ਜੂਗਾ ਉਹ ਨਾ?
ਹਾਂ ਹਾਂ,
ਜੇ ਆਪਾਂ ਰੀਨਿਊ ਕਰਾਉਨੇ ਆ ਇਹ ਅੱਖਰ ਚੇਂਜ ਹੋ ਜਾਊਗਾ,
ਇਹ ਅੱਖਰ ਚੇਂਜ ਹੋ ਜਾਊਗਾ, ਹੋ ਜਾਣਾ।
ਫਿਰ ਤਾਂ ਲੋਟ ਆ ਕੰਮ। ਫਿਰ ਤਾਂ ਮੈਂ ਹੁਣੀ ਰੀਨਿਊ ਇੱਕਣਾ ਹੋ ਜਾਊਗਾ ਜੇ ਮੈਂ ਹੁਣ ਬਣਾ ਲਵਾਂ ਵੀ, ਫਿਰ ਉਹ ਦਸ ਸਾਲ ਦਾ ਬਣੂਗਾ, ਅਠਾਈ ਤੱਕ ਤਾਂ ਨਹੀਂ ਹੈ ਹੁਣ ਜਿੱਕਣਾ ਹੁਣ।
ਹਾਂ, ਹੁਣ ਬਣਾ ਲੈ। ਹਾਂ, ਨਹੀਂ ਅਠਾਈ ਤੱਕ ਦਾ ਨਹੀਂ, ਦਸ ਸਾਲ ਤੱਕ ਦਾ ਬਣਨਾ। ਤੂੰ ਅੱਜ ਬਣਾ ਲੈ ਤੇ ਤੇਰੀ ਡੇਟ ਅਠਾਈ ਤੱਕ ਪਈ ਹੈ, ਅੱਜ ਤੇ ਤੂੰ ਦਸ ਸਾਲ ਤੱਕ ਦਾ ਬਣਨਾ।
ਅੱਛਾ ਹਾਂ, ਪਾਸਪੋਰਟ ਦਾ ਕੁਛ ਨਹੀਂ ਖਰਚਾ, ਖਰਚਾ ਆਹੀ ਆ ਸਾਲੇ ਦੋਹਾਂ ਦਾ।
ਹਾਂ, ਨਹੀਂ ਖਰਚਾ ਕਰਾ ਦਿੰਦੇ ਤੇਰਾ, ਦੇਖ ਲੈਂਦੇ ਮਿਲ ਲੈਂਦੇ ਹੈਗੇ ਬੰਦੇ।
ਹਾਂ, ਦੇਖੋ ਜੇ ਕੋਈ ਹੈਗਾ।
ਹਾਂ, ਆਪਣੇ ਪਿੰਡ ਦਾ ਹੀ ਮੁੰਡਾ ਲੱਗਿਆ ਹੋਇਆ ਉਹਦੇ 'ਚ ਬੋਰਡ 'ਚ।
ਉਹਨੇ ਪੁੱਛਿਆ ਤਾਂ ਮੈਂ, ਉਹ ਕਹਿੰਦਾ ਵੀ ਪੰਜ ਸੌ ਰੁਪਏ ਗਲਤੀ ਦਾ, ਇਹ ਤਾਂ ਤੁਹਾਨੂੰ ਫੀਸ ਤੇਰੀ ਆਪ ਭਰ ਹੋਣੀ, ਤੈਨੂੰ ਰਸੀਦ ਕੱਟ ਕੇ ਦੇਣੀ ਉਹਨਾਂ ਨੇ, ਆਏ ਨਹੀਂ ਆ ਵੀ ਫੜ ਕੇ ਜੇਬ 'ਚ ਰਸੀਦ ਕੱਟ ਕੇ ਦੇਣੀ ਆ ਵੀ ਅੱਜ ਤਾਂ ਕਰੀ ਦੀ ਭਾਈ, ਇਹ ਸਾਲ ਫ੍ਰੀ ਹੁੰਦੀ ਆ, ਤੇਰਾ ਅੱਜ ਤਾਂ ਪਾਸ ਕਰ ਲਈ ਤੈਂ, ਤੂੰ ਸਾਲ ਤੱਕ ਠੀਕ ਫ੍ਰੀ 'ਚ ਕਰਾ ਲਾ।
ਹਾਂ, ਅੱਛਾ, ਠੀਕ ਹੈ। ਹੂੰ ਅੱਛਾ। ਹੂੰ ਠੀਕ ਹੈ।
ਹਾਂ, ਆਹ ਚੱਕਰ ਆ ਭਾਈ, ਆਹ ਸੀਨ ਆ ਨਾ ਜਾਣੇ ਦਾ।
ਯਾਰ ਹੁਣ ਤਾਂ ਆਧਾਰ ਕਾਰਡ ਚਾਹੀਦਾ ਤੇਰਾ, ਪੈਨ ਕਾਰਡ ਚਾਹੀਦਾ, ਠੀਕ ਹੈ। ਹੁਣ ਸਰਟੀਫਿਕੇਟ ਨੂੰ ਕੌਣ ਪੁੱਛਦਾ?
ਹਾਂ,
ਨਾ ਸਰਟੀਫਿਕੇਟ ਬੰਦੇ ਬਣਦਾ ਕੁਛ ਵੀ। ਜੇ ਪਾਸਪੋਰਟ ਬਣਾਉਣਾ,
ਹੁਣ ਤੂੰ ਦੇਖ ਪਾਸਪੋਰਟ ਨੂੰ ਲੱਗਦੇ ਦਸਵੀਂ ਬਾਰ੍ਹਵੀਂ ਦੇ ਆ।
ਸਰਟੀਫਿਕੇਟਾਂ ਦੀ ਲੋੜ ਹੀ ਨਹੀਂ ਹੋਣੀ ਹੈਗੀ। ਆਧਾਰ ਕਾਰਡ 'ਤੇ ਜਨਮ ਡੇਟ ਹੈਗੀ ਹੈ, ਪੈਨ ਕਾਰਡ ਪਰ ਹੈਗੀ, ਦੋਹਾਂ ਗੱਲ ਸਰਟੀਫਿਕੇਟ ਬਣਦਾ।
ਹਾਂ
ਮੈਂ ਮੰਮੀ ਦਾ ਬਣਾਇਆ ਨਹੀਂ ਹੈਗਾ।
ਅੱਛਾ,
ਹਾਂ, ਇਹਨਾਂ ਦੇ ਕਿੱਥੇ ਸਰਟੀਫਿਕੇਟ ਦੇ ਨਾ ਹੈਗੇ ਤੇ ਨਾ ਰੱਜਣੇ ਦੇ। ਇੱਕ ਨੇ ਬਣਿਆ ਪੈਨ ਕਾਰਡ ਔਰ ਆਧਾਰ ਕਾਰਡ 'ਤੇ ਡੇਟ ਸਹੀ ਚਾਹੀਦੀ ਹੈ, ਜਾਂ ਤੇਰਾ ਪਾਸਪੋਰਟ ਬਣਾ ਦਿੰਦੇ ਕੱਲ੍ਹ ਨੂੰ।
ਫਿਰ ਮੈਂ ਊਂ ਐਨ ਪੜਿਆ ਹੋ ਜਾਣਾ ਉਹਨੂੰ ਨਾ ਮੈਂ ਸ਼ੋਅ ਤਾਂ ਕਰ ਨਹੀਂ ਸਕਦਾ ਕਿਤੇ ਫਿਰ,
ਹਾਂ, ਕਿਆ ਉਹ ਯਾਰ ਉਹਨਾਂ ਦੀ ਲੋੜ
ਕਿ ਬਾਰ੍ਹਵੀਂ ਦੇ ਕਰਾ ਲਵਾਂ ਇਕੱਲਾ ਯਾਰ।
ਬਾਰ੍ਹਵੀਂ ਦਾ ਹੈਗਾ ਤੇਰਾ।
ਬਾਰ੍ਹਵੀਂ ਤਾਂ ਹੀ ਕਰੀ ਆ ਬਈ, ਜੇ ਦਸਵੀਂ ਪਾਸ ਆ ਤਾਂ ਪ੍ਰੂਫ ਤਾਂ ਹੀ ਬਣ ਗਿਆ ਕਿ ਨਹੀਂ, ਇੱਕ ਕਰਾ ਲਵਾਂ।
ਹੂੰ ਹਾਂ ਹਾਂ ਹੂੰ ਸਰਟੀਫਿਕੇਟਾਂ ਦੀ ਹੁਣ ਲੋੜ ਨਹੀਂ ਪੈਂਦੀ ਉਹਦਾ, ਜੇ ਤਾਂ ਨੌਕਰੀ ਲੱਗਣਾ ਕਿਤੇ ਤਾਂ ਤੇਰੇ ਦੇਖਣੇ ਤੇ। ਹੁਣ ਉਹ ਟਾਈਮ ਲੰਘ ਗਏ ਸਾਡੇ, ਸਮਝੇ।
ਨੌਕਰੀ ਵਾਲਾ ਤਾਂ ਲੰਘ ਗਿਆ ਟਾਈਮ। ਹਾਂ
ਸਾਡਾ ਤਾਂ ਹੁਣ ਆਹੀ ਆ ਵੀ ਪਾਸਪੋਰਟ ਬਣ ਗਿਆ ਕਿਤੇ, ਆਧਾਰ ਕਾਰਡ ਬਣ ਗਿਆ।
ਹਾਂ
ਇਹਨਾਂ ਨੂੰ ਵੀ ਇਹ ਲੱਗਦੀ ਨਹੀਂ ਹੈਗੀ।
ਹਾਂ
ਪੈਨ ਕਾਰਡ ਔਰ ਆਧਾਰ ਕਾਰਡ ਕਰ ਪਾਸਪੋਰਟ ਬਣ ਜਾਂਦਾ, ਨਾਲੇ
ਹਾਂ, ਇਹ ਦੋਵਾਂ ਪਰ ਮੇਰੇ ਠੀਕ ਆ, ਡੀ ਡਬਲਯੂ ਪੀ ਆ ਮੇਰੀ, ਵੈਸੇ ਪਾਸਪੋਰਟ ਖਰਾਬ ਆ, ਜਿਕਣਾ ਹਾਂ ਤਿੰਨ ਪ੍ਰੂਫ ਕਹਿਣਾ ਏ, ਇਹਨਾਂ 'ਚ ਮੇਰਾ ਫਿਰ ਪਾਸਪੋਰਟ ਖਰਾਬ ਚੱਲਦਾ ਇੱਕ।
ਬੱਸ ਵੀ ਬਣ ਜਾਣਾ। ਹੂੰ ਹੂੰ ਇਹ ਤਿੰਨ ਸਹੀ ਚਾਹੀਦੇ, ਦੋਹਾਂ ਦੇ ਆਧਾਰ ਕਾਰਡ ਤੈਂ ਜਦ ਬਣਾਇਆ ਤਾਂ ਸਰਟੀਫਿਕੇਟ ਲਾਤਾ ਉਹਨਾਂ ਕਹਿੰਦਾ ਬਾ ਉਹ ਉੱਪਰ ਤੇ ਡੇਟ ਦੇ ਉਧਰ ਨਾਂ ਲਿਖੋਗੇ ਦੇਖ ਕੇ, ਸਮਝਿਆ?
ਸਰਟੀਫਿਕੇਟ ਲਾਇਆ ਮੇਰਾ। ਹਾਂ ਹਾਂ,
ਆਧਾਰ ਕਾਰਡ ਪਰ ਦੇਖਿਆ, ਜੇ ਪੈਨ ਕਾਰਡ ਆ ਤੇਰਾ ਆਧਾਰ ਕਾਰਡ ਲੱਗਿਆ ਹੁੰਦਾ ਫਿਰ ਤੇਰਾ ਇਹਦੇ ਪਰ ਸਹੀ ਆ ਜਾਣਾ।
ਜੇ ਮੈਂ ਹੁਣ ਬਣਾਵਾਂ ਵੀ ਆਹ ਮੇਰੀ ਮਿਸਟੇਕ ਆ, ਮੈਂ ਆਧਾਰ ਕਾਰਡ ਔਰ ਪੈਨ ਕਾਰਡ ਉਹਨੂੰ ਦਿਖਾ ਦਵਾਂ।
ਇਹ ਆਪਾਂ ਜਾ ਕੇ ਆਉਂਗੇ ਹੁਣ, ਚੱਲ ਆਪਾਂ ਨੇ ਕੱਲ੍ਹ ਨੂੰ ਉੱਥੇ ਜਾਣਾ।
ਹੂੰ ਆ ਮੈਂ ਤਾਂ ਹੀ ਹਜੇ ਪਾਤਾ ਡਾਊਨ ਕੰਮ।
ਹਾਂ, ਆਪਾਂ ਡਾਕਖਾਨੇ ਜਾ ਕੇ ਆਉਂਗੇ, ਡਾਕਖਾਨੇ 'ਚ ਬਣਦੇ ਆ ਇਹ ਪਾਸਪੋਰਟ, ਡਾਕਖਾਨੇ 'ਚ ਬਣਦੇ।
ਅੱਛਾ।
ਉਹ ਆਪਾਂ ਬਾਈਆਂ ਨੂੰ, ਦੋ ਬਾਈ ਬੈਠੇ ਹੁੰਦੇ ਉੱਥੇ, ਉਹਨਾਂ ਨੂੰ ਪੁੱਛ ਕੇ ਆਉਂਗੇ ਵੀ ਸਾਡਾ ਬਾਈ ਇਹਦੇ ਹਿਸਾਬ ਨਾਲ ਬਣਨਾ ਚਾਹੀਦਾ, ਵੀ ਦੱਸੋ ਕਿਆ ਬਣੂ ਕਿੱਕਣਾ ਹੋਊਗਾ, ਸਾਰਾ ਕੁਝ ਦੱਸ ਦੇਣਾ ਉਹਨਾਂ ਨੇ।
ਹਾਂ ਹਾਂ ਹਾਂ।
ਫਿਰ ਆਪਾਂ ਪੈਨ ਕਾਰਡ ਔਰ ਆਧਾਰ ਕਾਰਡ ਦੇ ਦੇਣਾ ਉਹਨਾਂ ਨੂੰ, ਨਵਾਂ ਬਣਾ ਲੈਂਦੇ।
ਅੱਛਾ, ਆਹੋ ਆ ਵੀ ਤੇਰੀ ਗੱਲ ਠੀਕ ਆ, ਜੇ ਸਿੱਧਾ ਹੀ ਪ- ਆਪਣਾ ਪਾਸਪੋਰਟ ਹੀ ਬਣ ਜਾਵੇ।
ਹੂੰ ਪਾਸਪੋਰਟ ਬਣ ਜਾਵੇ, ਬਣ ਜਾਣਾ ਉਹਨਾਂ ਆਪਾਂ ਨੂੰ ਹੱਲ ਦੱਸਣਗੇ ਉਹ ਕੋਈ।
ਹੂੰ
ਦੋ ਬਾਈ ਇਹੀ ਬਾ ਕੰਮ ਵਾਸਤੇ ਬੈਠੇ ਉੱਥੇ।
ਹੂੰ ਪਹਿਲਾਂ ਹੁਣ ਆਪਾਂ ਘੁੰਮੇ ਆਈਏ ਨਾ, ਦਰਸ਼ਨ ਕਰਾਈਏ ਪਹਿਲਾਂ, ਹਲੋ ਉੱਥੇ ਮੱਥਾ ਟੇਕ ਆਈਏ।
ਹਾਂ, ਹੁਣ ਤਾਂ ਘੁੰਮਣਾ ਪੈਣਾ, ਕੱਲ੍ਹ ਨੂੰ ਤਾਂ ਜਾ ਨਹੀਂ ਹੋਣਾ। ਉਹ ਤੈਨੂੰ ਮੈਂ ਇਹਦੇ 'ਤੇ ਭੇਜੀ ਦੀ ਇੱਕ ਵੀਡੀਓ ਹੈਂ, ਵਾਹ, ਉੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਹਾਂ ਹਾਂ, ਉੱਥੇ ਵੀ ਜਾਣਾ।
ਮੈਨੂੰ ਬਾਈ ਨੇ ਭੇਜੀ ਇਹ ਬਾਹਰ ਤੇ, ਸਮਝਿਆ?
ਹਾਂ,
ਰਸ਼ਪਾਲ ਬਾਈ ਨੇ ਭੇਜੀ ਇਹ।
ਮੇਰੇ ਵਾਸਤੇ ਭੇਜੀ ਹੈ।
ਹੈਂ, ਤੇਰੇ ਵਾਸਤੇ ਨਹੀਂ ਭੇਜੀ ਹੈਗੀ, ਇਹ ਵੀ ਸੁਣ ਲੈ।
ਹਾਂ ਹਾਂ
ਉਹ ਕਹਿੰਦਾ ਮਾਸਟਰ ਤੈਨੂੰ ਜਿਹੜੀ ਵੀਡੀਓ ਭੇਜੀ ਹੈ, ਕਹਿੰਦਾ ਵੀ ਗੁਰਦੁਆਰਾ ਸਾਹਿਬ ਤੇ ਅਰਦਾਸ ਹੁੰਦੀ ਹੈ ਜਿਹਦਾ ਵਿਆਹ ਨਹੀਂ ਹੁੰਦਾ ਹੈਗਾ, ਕਹਿੰਦਾ ਦੱਲੀ ਦੀ ਅਰਦਾਸ ਕਰਾ ਦਿਓ।
ਹਾਂ।
ਤਾਂ ਦੱਲੀ ਦੀ ਕਿਹਾ ਤਾਂ ਮੈਨੂੰ ਬਾਈ।
ਅੱਛਾ,
ਹਾਂ, ਮਹਾਂ ਵੀ ਦੱਲੀ ਦੀ ਬਾਅਦ ਚ ਕਰਾਉਂਦੇ, ਪਹਿਲਾਂ ਆਪਣੇ ਬੰਦੇ ਦੀ ਕਰਾ ਦਿੰਦੇ। ਕਹਿੰਦਾ ਠੀਕ ਆ, ਆ ਫਿਰ
ਨਾ ਉਹ ਤਾਂ ਵਿਆਹ ਵਾਲੀ ਨਹੀਂ, ਹਰੇਕ ਮਨੋਕਾਮਨਾ ਹੁੰਦੀ ਆ। ਆਪਣੀ ਵਿਆਹ ਵਾਲੀ ਨਹੀਂ ਨਾ ਹੈਗੀ, ਆਪਣੀ ਹੋਰ ਅੜਿਆ ਪਿਆ ਕੋਈ ਕੰਮ, ਉਹ ਕੱਢਣਾ।
ਮੈਂ ਤੈਨੂੰ ਦੱਸਤਾ ਵੀ ਜਿਹੜੇ ਵਿਆਹ ਦੀ ਅਰਦਾਸ ਪੂਰੀ ਹੋ ਤਾਂ ਐਡੀ ਬੜੀ ਅਰਦਾਸ ਆ, ਦਾ ਅਰਦਾਸ ਹੈ ਕੁਛ ਨਹੀਂ ਹੈਗੀ।
ਹਾਂ,
ਇਹ ਵੀ ਆਪਾਂ ਕਰੂੰਗੇ ਅਰਦਾਸਾਂ ਤਾਂ ਹੋਰ ਤੇ ਬਹੁਤ ਸੁੱਖਣਾ ਸੁੱਖਣੀਆਂ ਹੈ।
ਮੈਂ ਜਾਣਾ ਉੱਥੇ, ਫਿਰ ਉੱਥੇ ਜਾਣਾ।
ਹਾਂ, ਜਾ ਕੇ ਆਉਂਗੇ ਤਾਂ ਜਾਣਾ ਪੈਣਾ ਸਪੈਸ਼ਲ।
ਬਾ ਠੀਕ ਆ।
ਹਾਂ, ਨੇੜੇ ਹੀ ਆ ਉੱਥੇ
ਸਤਾਰਾਂ ਕਿਲੋਮੀਟਰ ਦੱਸਦੇ ਆ, ਸਤਾਰਾਂ ਕਿਲੋਮੀਟਰ।
ਹੈ। ਉਹ ਫਿਰ ਕੁਛ ਨਹੀਂ, ਬਾਥਰੂਮ ਜਾਂ ਚੱਲ ਪੈਂਦੇ ਫਿਰ ਨਹੀਂ।
ਹਾਂ ਬਾ ਠੀਕ ਆ, ਚੱਲੂਗਾ ਚੱਲੂਗਾ, ਠੀਕ ਆ।
ਹਾਂ, ਜਾ ਆਉਣਾ।
ਲਓ ਜੀ ਬਾਈ, ਇਹ ਤੇ ਹਫਤੇ ਦੇ ਕੱਖ ਨਾ ਪੰਜ ਚਾਰ ਦਿਨ ਦੇ। ਬਾਕੀ ਲਾਈਟ ਆ ਗਈ, ਜੀਰੀ ਆਪਾਂ ਨੇ ਭਰ ਚੱਲਣੀ ਬਾਈ ਹੁਣ। ਬਾਕੀ ਗੰਨੇ 'ਚ ਬੇਲ ਤੀ ਬਾਈ, ਆਪਾਂ ਅੱਜ ਗਏ ਤੇ ਸਪਰੇਅ ਵਾਲੇ ਕੋਲ, ਦਵਾਈਆਂ ਵਾਲੇ ਕੋਲ। ਉਹਨੇ ਬਾਈ, ਮੈਂ ਤਾਂ ਉਹਨੂੰ ਕਿਹਾ ਤਾਂ ਬਈ ਉਹ 'ਚ ਰਲਾਉਣੇ ਵਾਲੀ ਦੇ ਦੇ, ਰੇਹ 'ਚ ਰਲਾ ਕੇ ਪਾਉਣੇ ਵਾਲੀ ਦੇ ਦੇ, ਪਰ ਉਹਨੇ ਸਪਰੇਅ ਵਾਲੀ ਦਿੱਤੀ ਆ। ਹੁਣ ਇਹਨੂੰ ਆ ਕੇ ਦੇਖਦੇ ਆ ਵੀ ਕਿੱਕਣਾ ਕਰੀਏ ਸਪਰੇਅ, ਕਿੱਕਣਾ ਨਹੀਂ। ਇਹਦਾ ਵੀ ਕੰਮ ਦੇਖਦੇ ਆ ਆ ਕੇ। ਬੇਲ ਬਹੁਤ ਆ ਬਾਈ ਆ, ਉਹ ਦੇਖੋ ਹੁਣ ਬੰਨੇ ਤੇ ਦਿਖਣ ਲੱਗੀ ਆ, ਪਹਿਲਾਂ ਹੀ ਤੇ ਦਿਖਦੀ ਹੈ। ਬਾਕੀ ਮੌਸਮ ਹੋ ਗਿਆ ਦਾ ਬਾਈ ਗੜਬੜ ਜਾ, ਬਾਕੀ ਫੇਰ ਧੁੱਪ ਨਿਕਲਿਆ ਜੀ। ਲਾਈਟ ਬਾਕੀ ਬਾਈ ਅੱਜ ਦੋ ਦਿਨ ਹੋ ਗਏ ਆਪਣੀ ਹਨੇਰੀ ਆਈ ਤੇ ਉਹਦੇ ਕਰਕੇ ਲਾਈਟ ਥੋੜ੍ਹੀ ਜਿਹੀ ਖਰਾਬ ਚੱਲਦੀ ਤੀ, ਤਾਂ ਅੱਜ ਆਈ ਆ, ਮਤਲਬ ਛੇ ਕੁ ਵਜੇ ਦੀ ਚੱਲਦੀ ਆ। ਆਪਣੇ ਉਰੇ ਭਰ ਗਏ ਪੰਜ ਛੇ ਕਿੱਲੇ, ਹੁਣ ਆਪਾਂ ਨੇ ਛੱਡਣਾ ਰੋਤਾਂ ਨੂੰ ਪਾਣੀ।
ਆ ਦੇਖਿਆ ਹੁਣ ਪਾਣੀ ਕੱਢਦਾ। ਚੱਲ ਬਾਈ, ਗਿਆ ਜੀ ਰੌਤਾ ਪਾਣੀ। ਚਲੋ ਬਾਕੀ ਦੇਖਦੇ ਆ ਬਾਈ ਹੁਣ ਰੌਤਾਂ ਜਾ ਕੇ। ਲੋ ਬਾਈ, ਬੱਦਲ ਜੀ ਫੇਰ ਚੜਿਆ ਏ, ਕਾਲੀ ਘਟਾ। ਐਕਣਾ ਤਾਂ ਬਾਈ ਇਹ ਰੋਜ਼ ਆਉਂਦੀ ਪਰ ਪੈਂਦੀ ਨਹੀਂ ਹੈ। ਬਾਕੀ ਅੱਜ ਕੁਛ ਕਹਿ ਲਓ ਜੀ ਬਾਈ ਪੈ ਜਵੇ। ਦਾਦੇ ਦਾ ਇੱਕ ਨੂੰ ਤੇ ਅੱਜ ਦੋ ਹੋ ਗਈ। ਬਾਕੀ ਬਾਈ ਇਹ ਚੜ੍ਹਦੀ ਸਾਈਡ ਆ, ਇਹ ਚੜ੍ਹਦੀ ਸਾਈਡ ਵਾਲਾ ਮੀਂਹ ਸਾਡੇ ਬਹੁਤ ਘੱਟ ਪੈਂਦਾ, ਜ਼ਿਆਦਾਤਰ ਇੱਧਰ ਵਾਲੀ ਸਾਈਡ ਵਾਲੀ ਪੈਂਦਾ ਇਹ, ਜਾਂ ਇੱਧਰ ਛਿਪਦੀ ਸਾਈਡ ਵਾਲਾ ਇਹ ਜ਼ਿਆਦਾ ਪੈਂਦਾ ਮੀਂਹ, ਇਹ ਥੋੜ੍ਹਾ ਜਿਹਾ ਬਈ ਘੱਟ ਪੈਂਦਾ। ਪਰ ਚੜ੍ਹੀ ਬਹੁਤ ਆ ਕਾਲੀ ਘਟਾ, ਉਹ ਦੇਖੋ ਜੀ ਉੱਧਰ ਤੇ ਵੀ। ਬਾਕੀ ਕੱਲ੍ਹ ਨੂੰ ਤੁਰਾਂਗੇ ਬਾਈ ਉਰੇ ਤੇ ਅੱਠ ਵਜੇ ਤਿੰਨ ਤਰੀਕ ਨੂੰ, ਤੇ ਬਾਕੀ ਚਾਰ ਤਰੀਕ ਨੂੰ ਜਿਨ੍ਹਾਂ ਨੇ ਆਪਣਾ ਉੱਧਰ ਜਾਣਾ ਬਾਈ ਮੱਥਾ ਟੇਕਣ, ਜਿਨ੍ਹਾਂ ਬਾਕੀ ਸਾਰਿਆਂ ਦੇ ਤਾਂ ਹੈਗੇ ਆ ਬਾਈ, ਮੇਰੇ ਥੋੜ੍ਹੀ ਜਿਹੀ ਮਿਸਟੇਕ ਪੈ ਗਈ ਤੀ ਪਾਸਪੋਰਟ 'ਚ। ਮਿਸਟੇਕ ਵੀ ਕਾਹਦੀ ਤੁਹਾਨੂੰ ਦੱਸਤੀ ਬਈ, ਆਪਣੇ ਨਾਂ ਗਲਤ ਤਾਂ ਮੇਰੇ ਡੈਡੀ ਦਾ ਜੀ, ਉਹ ਹੁਣ ਕਰਾਉਂਦੇ ਆਪਾਂ ਠੀਕ, ਫਿਰ ਜਾਵਾਂਗੇ। ਬਾਕੀ ਲੱਗਦਾ ਮੈਨੂੰ ਬਈ ਲੱਗਿਆ ਹੁਣ ਕੁਛ, ਹਵਾ ਜੀ ਵੀ ਆ ਗਈ। ਆ ਜਾ ਆ ਜਾ, ਹਵਾ ਚੜਿਆ ਜੀ ਬਾਈ ਪੂਰੀ ਹੈ, ਧੁੱਪ ਨਿਕਲੀ ਹੋਈ ਪਰ ਆ ਗਈ ਕਾਲੀ ਘਟਾ। ਹੁਣ ਤੁਸੀਂ ਦੇਖਿਓ ਵੀ ਲਾਈਟ ਵੀ ਭੱਜੂਗੀ, ਲਾਈਟ ਸਾਡੇ ਪਹਿਲਾਂ ਭੱਜ ਜਾਂਦੀ ਆ। ਬਾਕੀ ਆ ਦੇਖੋ ਤੁਸੀਂ ਬਈ, ਆ ਤਾਰ ਆ ਵਿੱਚ ਨੂੰ ਜਾਂਦੀ ਆ ਬੂਟਿਆਂ ਦੇ, ਇਹ ਬਸ ਅੱਪ ਚੱਲੀ ਲਾਈਟ। ਓਕੇ ਆ।
ਥੱਲਾ ਮੈਂ ਲਾ ਲੋਟ ਹੈ।